ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਸੋ ਜੀ ਲੱਗੇ ਹੋਏ ਆਪਾਂ ਖਾਲ ਚੇੜਨ ਤੇ ਇਹਦੇ ਵਿੱਚ ਕੱਖ ਜਾ ਹੋ ਗਿਆ ਤਾ ਬਾਈ, ਤੇ ਆ ਗਵਾਂਢੀ ਦਾ ਸਾਰਾ ਪਾਣੀ ਇੱਧਰ ਪਈ ਗਿਆ। ਖਾਲ ਨਹੀਂ ਹੋਈ ਸਾਫ਼, ਇਹ ਜੀਰੀ ਆਪਾਂ ਨੇ ਲੇਟ ਲਾਉਣੀ ਸੀ। ਬਾਕੀ ਪਾਵਰ ਰਾਤ ਦੀ ਓ ਚੱਲਦੀ ਆ, ਭਰਤੇ ਆਪਣੇ 2.5-3 ਕਿੱਲੇ ਬਾਈ।
ਪਾਵਰ ਤਾਂ ਨਹੀਂ ਬੰਦ ਹੁੰਦੀ ਹੋਣੀ?
ਰਾਤ ਦੀ ਓ ਚੱਲਦੀ ਆ।
ਲਾਈਟ ਤਾਂ ਸਹੀ ਆ।
ਭਾਈ ਲੱਗਿਆ ਹੋਇਆ ਇੱਧਰ।
ਪ੍ਰੋਫੈਸਰ ਸਾਹਿਬ ਵੀ ਆ ਗਏ ਭਾਈ।
ਅੱਜ ਕੈਮਰਾਮੈਨ ਆ ਗਿਆ ਸਾਡੇ ਕੋਲ।
ਆ ਗਿਆ ਲੋਟ ਬਾਈ ਬੰਦਾ ਅੱਜ। ਗਿਆ ਤਾਂ ਨਹਾਉਣ।
ਨਹਾਉਣ ਦੇ ਬਹਾਨੇ ਬਈ ਬੁਲਾ ਲਿਆ, ਚੱਠਾ ਦੇਖਿਆ। ਫਿਰ ਮੈਂ ਬਸ ਪੈਰ ਪੈਰ ਧੋਤੇ ਉੱਥੇ।
ਹੈ ਵੀ ਮੌਸਮ ਬਾਈ
ਨਾਲੇ ਆਈ ਤੀ।
ਰਹਿ ਗਈ ਇੱਥੇ ਪਾਣੀ ਪੈ ਪੈਰ ਜਿੰਨਾ।
ਪਾਣੀ ਘੱਟ, ਸਿਰ ਥੱਲੇ ਕਰਕੇ ਬਹਿਣਾ ਤਾਂ ਉਹਦੇ ਨਾਲ ਦੇ। ਪਾਣੀ ਬਹੁਤ ਠੰਡਾ, ਇੱਕ ਗੱਲ ਆ।
ਪਾਣੀ ਤਾਂ ਠੰਡਾ, ਪਰ ਚੋਚਾ ਛੋਟਾ ਹੈ ਨਾ।
ਨਹੀਂ, ਗੱਲ ਹੈਗੀ ਆ ਫਰਕ ਆਪਣੇ ਜੇ ਉੱਚਾ ਪਾਣੀ ਹੈ ਨਾ, ਪਾਣੀ ਠੰਡਾ ਹੀ ਬਹੁਤ ਆ। ਇੱਧਰ ਨੂੰ ਚਲੇ ਜਾਈਂ ਬਿੰਦਰਖ ਵੱਲ ਨੂੰ, ਪਾਣੀ ਦੇਖੀ ਕੋਸਾ।
ਯਾਰ ਬਿੰਦਰਖ ਕਿਆ, ਆਹ ਆਪਣਾ ਮੰਗਰੋੜ ਖੇਲਣ ਗਏ ਤੇ ਅਸੀਂ।
ਕੋਸਾ ਪਾਣੀ।
ਅੱਗ ਵਰਗਾ ਪਾਣੀ ਤਾਂ ਬਾਈ। ਹਾਂ, ਮੈਂ ਕਿਹਾ ਕਿਆ ਗੱਲ ਆ ਇਹ?
ਚੱਲਦੀ ਮੋਟਰ ਦਾ ਵੀ ਕੋਸਾ।
ਟਾਈ ਚੱਲਦੀ ਮੋਟਰ ਨਾਲ ਨਹਾਤੇ ਅਸੀਂ, ਪਾਣੀ ਕੋਸਾ ਕਾ ਪਾਣੀ ਪਿਆ। ਮੈਂ ਕਿਹਾ ਆਹ ਗੱਲ ਕਿਆ?
ਬਹੁਤ ਠੰਡਾ ਪਾਣੀ ਆ।
ਆਪਣੇ ਠੰਡਾ ਪਾਣੀ ਬਹੁਤ।
ਬੀਬੀ ਵੀ ਆਇਆ ਤਾਂ ਕਹਿੰਦਾ ਤੁਹਾਡੇ ਨਾਲ ਨਹਿਰ ਵਰਗਾ ਪਾਣੀ ਪਿਆ।
ਯਾਰ ਜਿਹੜੀ ਆਪਣੇ ਘਰੇ ਸਮਰਸੀਬਲ ਉਹਦੇ ਟਰੈਕਟਰ ਲਾ ਕੇ ਦੇਖੋ ਲੱਗਣ ਲੱਗ।
ਹਾਂ, ਠੰਡਾ ਆਪਣੇ। ਹਾਂ।
ਕੱਖ ਹੋ ਗਿਆ ਤਾ ਬਾਈ ਇੱਧਰ ਤੇ ਪਾਣੀ ਲੀਕ ਹੋਈ ਗਿਆ, ਇਹ ਚ ਸਪਰੇਅ ਕਰੀ ਤੀ ਨਾ, ਸਪਰੇਅ ਨੇ ਕੰਮ ਕਰਿਆ ਇਹ ਰਾਉਂਡ ਅਪ ਤੀ, ਰਾਉਂਡ ਅਪ ਨੇ ਕਰਨਾ ਤਾਂ ਹੌਲੀ ਹੌਲੀ ਅਸਰ। ਉਹ ਅਸਰ ਵੀ ਕਿਆ ਕਰਨਾ ਤੇ ਇਹ ਨਾ ਗਿੱਲਾ ਹੋਈ ਕੇ ਉੱਪਰ ਤੇ ਮੀਂਹ ਪੈ ਗਿਆ ਉਦਣੇ। ਹੁਣ ਦੇਖਦੇ ਆ, ਜਾਂ ਤਾਂ ਇਹਦੇ ਪਰ ਲਫਾਫਾ ਲਾਉਂਗੇ ਬਾਅਦ ਚ, ਜਾਂ ਫਿਰ ਮੈਂ ਕਿਹਾ ਇੱਕ ਵਾਰ ਜੀਰੀ ਲਾ ਕੇ ਥੱਲੇ ਰੱਖ ਕੇ ਇੱਕ ਵਾਰ ਫੇਰ ਸਪਰੇਅ ਨਾਲ ਲੱਗਦੀ ਮਾਰ ਦਈਏ। ਤਾਂ ਲੋਟ ਆਣਾ।
ਲੱਗੇ ਹੋਏ ਬਾਕੀ ਬੰਦੇ ਉੱਧਰ ਜੀਰੀ ਲਾਉਣ ਬਾਈ, ਉਹ ਪਨੀਰੀ ਲਿਆਂਦੀ ਲੱਦ ਕੇ ਆਪਾਂ।
ਉਹ ਤਾਂ ਲਾ
ਕਿੰਨਾ ਕੁ ਲਾਤਾ ਉੱਧਰ?
ਲਾ ਦੇਣਾ 2 ਘੰਟੇ ਤੱਕ।
ਕਿੱਲਾ?
ਹਾਂ, ਕਿੱਲਾ।
ਕਿੰਨੇ ਬੰਦੇ ਆ ਉਹ?
ਬੰਦੇ ਤਾਂ ਛੇ ਆਏ ਹੋਏ ਆ, ਹੈ ਤਾਂ ਨੌ ਬੰਦੇ, ਤਿੰਨ ਬੰਦੇ ਹੋਰ ਦੇ ਲਾਉਣੇ ਕਿਸੇ ਦੇ।
ਇਹ ਵੀ ਕਿਆ ਕਰਨ ਵਿਚਾਰੇ, ਜਿਹਨੂੰ ਹਾਂ ਘਰੀ ਬਗਾਰਾ ਹੁਣ ਗਾਲਾਂ ਹਰੇਕ ਕੱਢਦਾ।
ਲਾਈਟ ਪੂਰੀ ਇੱਕ ਤਾਂ।
ਲਾਈਟ ਦਾ ਵੀ ਚੱਕਰ ਆ, ਅਗਲੇ ਪਨੀਰੀ ਪੱਕਣ ਹੁੰਦੀ ਕਿਸੇ ਦੀ।
ਹਫ਼ਤੇ ਬਾਅਦ ਆਏ।
ਹਫ਼ਤੇ ਬਾਅਦ ਆਏ। ਅਸੀਂ ਹਫ਼ਤਾ ਛੇੜੇ ਨਹੀਂ ਵੀ ਜਿਹਦੀ ਬਾਈ ਤੁਸੀਂ ਜ਼ਬਾਨ ਕਰੀ ਵੀ ਲਾ ਲਓ। ਤਾਂ ਫਿਰ ਗੱਲ ਕਿਹਾ।
ਆ ਹੁਣ ਇੱਕ ਦੋ ਦਿਨ ਸਾਡੇ ਲਾ ਜਵੇ, ਕੰਮ ਨੇੜ ਨਿਬੜ ਜਾਣਾ।
ਵਿਹਲੇ ਹੀ ਆ ਉਹਦੇ ਬਾਅਦ।
6 ਕਿੱਲੇ ਰਹਿ ਗਏ ਆ, ਕਿੱਲਾ ਅੱਜ ਲੱਗ ਜਾਣਾ, ਛੇ ਰਹਿ ਜਾਣੇ ਬਸ।
6 ਕਿੱਲੇ 4
2 ਕਿੱਲੇ, 2 ਕਿੱਲੇ ਇੱਕ ਦਿਹਾੜੀ ਚ ਲਾਈ।
4 ਦਿਨ ਚ ਲਾ ਦੂੰਗੇ ਚੱਲ।
3 ਦਿਨ ਚ ਲਾ।
ਪਨੀਰੀ ਵੱਟ ਕੇ। ਖਾਲ ਆ ਨਾਲੇ ਰੇਤਾ ਇਹਦੇ ਥੱਲੇ, ਰੇਤਲਾ ਏ, ਖਾਲ ਦੇ ਵਿੱਚ ਕੱਖ ਹੋਏ ਕਰਕੇ ਨਾ ਵਿੱਚ ਟੱਕ ਬਹੁਤ ਔਖਾ ਪੱਟਣਾ।
ਹੈ ਉਹ ਰੇਤਾ ਤੇ।
ਹੋਰ ਤਰ੍ਹਾਂ ਦੀ ਮਿੱਟੀ ਹੈ ਇਹ।
ਉਹ ਬੰਨ ਨਦੀ ਦਾ ਇਹ ਰੇਤਾ, ਉਹ ਸਾਡੇ ਆ ਪਹੀ ਤੇ ਪਾਰ ਆ ਉਹ ਡਾਕਰ।
ਖਾਲ 'ਚ ਵੀ ਪੈਰ ਘੁੱਟਦਾ ਦਿਖਾਉਂਦੇ।
ਆ ਉਹਦੇ ਪਾਰ ਆ, ਦੇਖ ਲਾ ਉਹ ਡਾਕਰ ਆ। ਰੇਤਾ ਰੂਤਾ ਆਈ ਜਾਂਦਾ ਮਾੜਾ ਮੋਟਾ।
ਥੋੜਾ ਐਂ ਆ ਨਾ, ਖਾਦ ਖੂਦ ਦੇਸੀ ਦੂਸੀ ਪਈ ਹੋਵੇ ਨਾ ਇਹਦਾ ਜ਼ਮੀਨ, ਫਿਰ ਤਾਂ ਜ਼ਮੀਨ ਮਾੜੀ ਨਹੀਂ ਹੁਣ, ਰੇਹ ਘੱਟ ਪੈਂਦਾ ਏ, ਤਾਂ ਬੜੀ ਕਮਜ਼ੋਰ।
ਪਿਛਲੇ ਸਾਲ ਆ ਨਦੀ ਟੁੱਟੀ ਸੀ, ਇੱਧਰ ਤੋਂ ਸਾਰਾ ਰੇਤਾ ਚੱਕ ਲਿਆ ਨਾ ਪਿਛਲੇ ਸਾਲ। ਇੱਧਰ ਆਪਣੇ ਸਾਰੀ ਪਾਣੀ ਇੱਧਰ ਨੂੰ ਚੱਲਣ ਲੱਗ ਗਿਆ।
ਹੁਣ ਵੀ ਡੂੰਘੀ ਹੋ ਗਈ।
ਡੂੰਘੀ ਹੋ ਗਈ ਇੱਧਰ।
ਇੱਥੇ ਜੇ ਆ ਬਾਈ ਉਹ ਜਿੱਥੇ ਆਪਣਾ ਨਹਿਰ 'ਚ ਟੁੱਟ ਕੇ ਪਾਣੀ ਪੈਂਦਾ, ਤੁਸੀਂ ਦੇਖਿਆ ਏ। ਇੱਥੇ ਕਿਲੋਮੀਟਰ ਸਮਝ ਲਓ, 1 ਕਿਲੋਮੀਟਰ ਆ।
1 ਕਿਲੋਮੀਟਰ ਉੱਥੇ ਤੇ ਲੈ ਕੇ ਉਹਨਾਂ ਨੇ ਆਹ ਪੁਲ ਪੈਂਦਾ ਜਿਹੜਾ ਆਪਣੇ ਪਿੰਡ ਵਾਲਾ ਨਦੀ ਦਾ, ਸੜਕ ਤੇ ਪੁਲ ਆ ਜਿਹੜਾ ਉਹ ਮੇਨ ਸੜਕ ਤੇ ਠੇਕਾ ਜਿੱਥੇ, ਉੱਥੇ ਤੱਕ ਇਹਨਾਂ ਨੇ ਸਾਰੀ ਡੂੰਘੀ ਕਰਤੀ।
ਦੇਖ ਲਾ ਉੱਥੇ ਕਿੰਨੀ ਮਿੱਟੀ ਪਈ ਆ, ਕਿੰਨਾ ਪੂਰਾ ਮਹੀਨਾ ਲੱਗਿਆ ਉਹਨੇ, 2 ਮਹੀਨੇ
ਇੱਕ ਵਾਰ ਐਂ ਲੱਗਦਾ ਤਾਂ ਵੀ ਪਤਾ ਨਹੀਂ ਸਾਲੇ ਲੱਗ ਜਾਣੇ, 2 ਸਾਲੇ ਲੱਗ ਜਾਣੇ ਆ।
ਭਰਨੇ ਨੂੰ।
ਆ ਇਹਨੂੰ ਦੇਖ ਕੇ ਮੈਂ ਇਹੀ ਨਹੀਂ ਕਹਿ ਦਿੱਤਾ, ਮੈਂ ਕਹਿੰਦਾ ਤਾਂ ਸਾਲ ਨਹੀਂ ਲੋਟ ਆਉਣਾ। ਪਰ ਬਾਈ ਚੱਲਦੇ ਪਾਣੀ ਚ ਲਾਤਾ, ਮੰਨਣ ਵਾਲੀ ਗੱਲ ਆ, ਚੱਲਦਾ ਤਾਂ
ਬਾਕੀ
ਆਇਆ ਬਾਈ
ਪਾਣੀ ਤੇ ਬੰਨ ਲਾਇਆ ਉਹਨਾਂ ਨੇ।
ਪਾਣੀ ਦਾ ਮੂੰਹ ਮੋੜਤਾ।
ਸਰਕਾਰ ਕੋ ਵੀ ਕਰ ਸਕਦੀ ਬਾਈ ਜੇ ਕਿਆ ਚਾਹਵੇ।
ਕੁਛ ਵੀ ਕੁਛ ਵੀ
ਉਹੀ ਕਹਿੰਦਾ ਬੰਦਾ ਬੰਦੇ ਨਾਲੇ ਆ, ਮੈਨ ਪਾਵਰ ਆ ਜਿੰਨੀ, ਕਿੰਨਾ ਲੱਖ ਲਾਤਾ।
ਉਹ ਨਹਿਰ ਕਰਕੇ ਕਰਕੇ ਪੱਥਰ ਪੁੱਥਰ ਲਾਤਾ, ਜਿਹੜੀ ਇੱਥੇ ਚੌਂਤੇ ਟੁੱਟੀ ਦੇ ਉੱਤੇ ਥੈਲੇ ਉਹ ਲਾਏ ਹੋਏ ਆ।
ਜੇ ਕਿਤੇ ਨਦੀ ਬਾਈ ਨਹਿਰ ਚ ਨੂੰ ਨਾ ਟੁੱਟਦੀ ਫਿਰ ਆਪਣੇ ਪਿੰਡ ਗਏ ਤੇ ਸਾਰੇ।
ਹਾਂ, ਫਿਰ ਨੁਕਸਾਨ।
ਠੀਕ ਹੈ।
ਹੁਣ ਤੱਕ ਰੇਤਾ ਚੱਕ ਹੋਈ ਜਾਣਾ ਇੱਥੇ ਤੇ ਹੈ, 2-3 ਸਾਲ ਰੇਤਾ ਚੱਕ ਹੋਈ ਜਾਣਾ ਤਾਂ।
ਰੇਤਾ ਉੱਥੇ ਵੀ ਘੱਟੋ ਘੱਟ 4-5 ਮਹੀਨੇ ਲੱਗੇ ਜਿਹੜੇ ਖੇਤਾਂ 'ਚ ਪਿਆ ਤਾਂ ਰੇਤਾ।
ਹਾਂ,
4-5 ਮਹੀਨਿਆਂ 'ਚ ਰੇਤਾ ਚੱਕ ਹੋਇਆ ਬਾਈ, 4-4 5-5 ਫੁੱਟ ਪਿਆ ਤਾ ਜਿਹੜਾ।
ਹਲੇ ਵੀ ਪਿਆ, ਹਲੇ ਵੀ ਇੱਥੇ ਖੜਾ ਹਲੇ ਵੀ।
ਹਾਂ, ਹਲੇ ਵੀ ਖੜਾ ਏ, ਲੋਕਾਂ ਨੇ ਹਲੇ ਵੀ ਜ਼ਮੀਨਾਂ ਲੋਟ ਨਹੀਂ ਆਈਆਂ, ਸਾਲ ਹੋ ਗਿਆ।
ਪਰਮਾਰ ਦੀ ਜ਼ਮੀਨ 'ਚ ਖੜਾ ਹਲੇ ਵੀ।
ਹਾਂ, ਉਹਨੇ ਚੱਕਿਆ ਹੀ ਨਹੀਂ। ਹਾਂ, ਉਹਦੇ ਪਿਆ ਏ
ਬੂਟਿਆਂ ਕਰਕੇ ਨਹੀਂ, ਬੂਟੇ ਪਟਾ ਕੇ ਚੱਕਣ ਲੱਗੇ।
ਬੂਟੇ ਵੀ ਜਦੇ ਪਰ ਬੂਟੇ ਪਟਾਉਣੇ ਪਏ ਉਹਦਾ ਇਹਨਾਂ
ਪਟਾਤੇ ਬੂਟੇ ਉਹਨੇ।
ਅੱਛਾ, ਸੁੱਕਣ ਲੱਗ ਗਏ ਉਹਨੇ ਬੂਟੇ ਨਾ।
ਨਾਲ 5-5 ਫੁੱਟ ਮੇ ਸੁੱਕਣੇ ਆ, 5 ਫੁੱਟ ਰੇਤਾ ਹੀ ਚੜ ਜਾਣਾ ਯਾਰ, ਜੜ ਨੂੰ ਹਵਾ ਹੀ ਲੱਗਣੀ, ਪਾਣੀ ਕਿੱਥੇ ਪੂਰਾ ਹੋ ਜੂ।
ਹਾਂ, ਪਾਣੀ ਨੀ ਲੱਗਣਾ। ਪਾਣੀ ਕਿੱਥੇ ਤੇ ਲਾਣਾ ਉਹਨੂੰ ਪੱਕੇ ਰੇਤੇ ਨੂੰ ਫਿਰ?
ਪਾਣੀ ਜਾਣੇ ਨਹੀਂ ਉਹਨੂੰ।
ਨੁਕਸਾਨ ਤਾਂ ਬਹੁਤ ਹੋਇਆ ਯਾਰ, ਜੱਜੂਰਾਂ ਦਾ ਖਾਸਾ ਹੋਇਆ ਇਹਨਾਂ ਗੰਨਾ ਤਾਂ ਜੱਜੂਰਾਂ ਦਾ ਕਿੰਨਾ ਤਕੜਾ ਵਿੱਚ ਮਾੜੇ ਮੁੜ ਕੇ ਯਾਰ ਮੇਨ ਗੱਲ ਨੁਕਸਾਨ ਤਾਂ ਚੱਲ ਬੰਦਾ ਝੱਲ ਲੂੰਗਾ, ਮੁੜ ਕੇ ਜ਼ਮੀਨ ਹੀ ਨਹੀਂ ਹੋਈ ਜੀ ਬਣਦੀ। ਕਿਆ ਕਿੰਨੇ ਸਾਲਾਂ 'ਚ ਬੰਦਾ ਰੇਹ ਰੂ ਪਾ ਕੇ, ਦੇਸੀ ਰੇਹ ਪਾ ਪਾ ਕੇ ਜ਼ਮੀਨਾਂ ਬਣਦੀਆਂ ਹੌਲੀ ਹੌਲੀ।
ਰੇਤੇ ਵਾਲੀ ਬਣਾ ਆ ਹੁਣ ਟਿੱਬੇ ਉਹ ਦੇ ਅੱਗੇ ਕਿੱਕਣਾ ਕਰਾਏ ਹੋਣੇ ਆ, ਦੇਖ ਲਾ।
ਹੂੰ ਹੁਣ ਜਾ
ਹੂੰ
ਹੁਣ ਤਾਂ ਫੇਰ ਸੰਦ ਆ 50 ਸਾਲਾਂ ਬਾਅਦ ਹੁਣ ਸੈੱਟ ਹੋਈਆਂ, ਡਾਕਰ ਹੋਈਆਂ।
ਕੇ ਲੋਟ ਹੋਈਆਂ ਦੇਖ ਲਾ 50 ਸਾਲਾਂ ਬਾਅਦ।
ਹੈ ਪਿਆ ਤਾਂ ਹੈ ਵੀ ਤਾਂ ਹੇਠਾਂ ਵੀ ਰੇਤਾ ਹੀ ਆ, 4-5 ਫੁੱਟ ਡਾਕਰ ਲਾ ਲਾ, ਹੇਠਾਂ ਦਾ ਰੇਤਾ ਹੀ ਪਿਆ।
ਰੇਤਾ ਹੀ ਆ ਯਾਰ, ਉੱਪਰ ਕਰ ਕਰਕੇ ਰੇਹ ਪੈ ਪੈ ਕੇ ਲੱਗ ਲੱਗ ਕੇ ਬਾਈਆਂ ਹੋ ਕੇ ਜ਼ਮੀਨ ਟਾਈਟ ਹੋ ਗਈ। ਰੇਤਾ ਵੀ ਅਜੇ ਆਹ ਰੇਤਾ ਇਹ ਟਾਈਟ ਹੋ ਗਿਆ ਰੇਤਾ, ਇਹਨੂੰ ਮਿੱਟੀ ਲੱਗਣ ਲੱਗ ਗਈ ਆਪਾਂ ਨੂੰ।
ਉਹ ਤਾਂ ਹੈ।
ਖਾਸ ਹੋ ਗਈ। ਚਲੋ ਉਸ ਆਪਾਂ ਨੇ ਜਿਹੜੇ ਕੱਦੂ ਕਰਦੇ ਆ, ਕੱਦੂ ਕਰ ਕਰਕੇ ਜਿਹੜਾ ਘੱਟੋ ਘੱਟ ਫੁੱਟ 1 ਫੁੱਟ ਜਗ੍ਹਾ 2 ਫੁੱਟ ਜਗ੍ਹਾ ਉਹ ਸਾਰੀ ਚੋਕ ਹੋਏਗੀ। ਕਿੰਨਾ ਹਰੇਕ ਸਾਲ ਕੱਦੂ ਹੋਣਾ ਦੇਖ ਲਾ ਹੈ, ਉਹ ਸਾਰੀ ਇੰਨੀ ਹੋਈ ਵੀ ਆ, ਟਾਈਟ
ਹੂੰ
ਬਾਕੀ ਪਲਟਾਵੇਂ ਵੀ ਮਾਰਨੇ ਚਾਹੀਦੇ ਆ, ਧਰਤੀ ਮਿੱਟੀ ਬਦਲਦੀ ਰਹਿੰਦੀ ਆ।
ਹੋਈ ਵੀ ਜ਼ਮੀਨ।
ਖਾਦ ਖਰਾਦ ਹੇਠਾਂ ਚਲੇ ਗਈ, ਉੱਪਰ ਚਲੇ ਗਈ, ਫਰਕ ਪੈਂਦਾ ਉਹਦੇ ਵੀ ਜ਼ਮੀਨ ਨੂੰ।
ਨਹੀਂ ਇਹਦਾ ਆਪਾਂ ਕਹੀ ਜਾਂਦੇ ਕੱਦੂ ਨਾਲ ਬਹੁਤ ਜ਼ਮੀਨ ਦਾ ਚੋਕ ਹੋ ਜਾਂਦੀ, ਜ਼ਮੀਨ ਸਾਰੀ ਪੱਥਰ ਬਣੀ ਪਈ ਆ ਜ਼ਮੀਨ ਆਪਣੀ। ਇਹ ਕੋਈ ਉੱਪਰ ਉੱਪਰ ਵਾਲੀ ਉਹ ਚੋਂ ਹੀ ਕੱਢੀ ਜਾਣਾ ਆਪਾਂ ਨੇ, ਰੇਹ ਪਾ ਪਾ ਕੇ ਉਹ ਚੋਂ ਹੀ ਕੱਢੀ ਜਾਂਦੇ ਆਪਾਂ।
ਹੂੰ
ਅੱਗੇ ਪੋਲੀਆਂ ਤੀਆਂ ਜ਼ਮੀਨ।
ਜੱਕ ਮਾਰਿਆ ਪਤਾ ਜੱਕ।
ਅਸੀਂ ਕੱਲ ਕਹਿੰਦੇ ਤੇ ਵੀ ਲਾਈਟ ਨਹੀਂ ਛੱਡਦੇ, ਅੱਜ ਲਾਈਟ ਭੱਜੀ ਆਉਂਦੀ ਸਵੇਰ ਦੀ।
ਹਾਂ, ਅੱਜ ਲਾਈਟ ਭੱਜੀ ਨਹੀਂ ਬਈ।
ਵਧੀਆ ਨਿਬੜ ਜੂ ਕੰਮ ਅੱਜ, ਨਹੀਂ ਫੇਰ ਡਿੱਕੀ ਜਾਓ ਕੱਲ ਨੂੰ।
ਅੱਜ ਸਵੇਰ ਦੀ ਭੱਜੀ ਹੈ, ਅੱਜ ਨਿਬੜ ਜੂ। ਇੱਧਰ ਤਾਂ ਕੱਦੂ ਕਰ ਦੇਣਾ
ਨਹੀਂ ਅੱਗੇ ਨਾਲੋਂ ਬਹੁਤ ਮੌਜ ਆ ਲਾਈਟ ਦੀ।
ਇਹਦਾ ਬਾਈ, ਕੱਦੂ ਵੀ ਨਾਲ ਦੀ ਨਾਲ ਕਰਨਾ ਪੈਣਾ ਖੇਤ ਦਾ।
ਲਾਈਟ ਦਾ
ਹੂੰ
ਇੱਕ ਖੇਤ 'ਚ ਬੰਦੇ ਲਾਉਣ ਲੱਗੇ, ਦੂਏ ਕਿਆਰੇ 'ਚ ਕੱਦੂ ਹੋਣ ਲੱਗਿਆ, ਨਾਲ ਦੀ ਨਾਲ ਸੈੱਟ ਹੋ ਜਾਂਦਾ ਜਦ ਇਹ ਬਾਈ।
ਤੇ ਡੱਕਾ ਕੱਢਦਾ ਨਹੀਂ, ਟਾਈਟ ਹੋ ਜਾਂਦਾ ਇਹ।
ਪਿਛਲੇ ਸਾਲ ਵੀ ਅਸੀਂ ਨਾਲ ਦੀ ਨਾਲ ਹੀ ਕਰਿਆ ਤਾ।
ਇੱਕ ਵਾਰ ਕੱਦੂ ਸਹੀ ਹੋਇਆ ਵਾ ਕਿ ਇੱਕ ਵਾਰ ਪਾਣੀ ਖੜਾਤਾ
ਹੂੰ
ਹਾਂ, ਪਾਣੀ ਵੀ ਨਹੀਂ ਖਾਂਦਾ, ਇਹ ਜਿਹਾ ਰੇਤਾ ਏ,
ਵਿੱਚੋਂ, ਫਿਰ ਪਾਣੀ ਵੀ ਨਹੀਂ ਖਾਣਾ ਇਹਨੇ ਰੇਤੇ ਦਾ। ਆਹ ਮੌਜ ਹੈ ਇਹਦੀ।
ਉਹਦਾ ਰੋਪਨ ਦਾ ਇਹ
ਰੇਤਾ ਵੀ ਮੂੰਹ ਮੋੜ ਲੈਂਦਾ।
ਇਸ ਕਾ
ਰੋਪਨ ਦਾ।
ਹਾਂ, ਰੋਪਨ ਦਾ ਰੇਤਾ ਰੋ
ਜੇ ਇੱਕ ਵਾਰ ਸੁੱਕ ਗਿਆ ਖੇਤ ਫਿਰ ਪੂਰਾ ਨਹੀਂ ਹੋਣਾ।
ਹਾਂ,
ਪਹਿਲਾਂ ਸੁੱਕਣ ਨਹੀਂ ਦੇਣਾ ਵਾ 15 ਦਿਨ, ਘੱਟੋ ਘੱਟ 20 ਦਿਨ।
ਪਾਣੀ ਸੁੱਕਦਾ ਹੀ ਨਹੀਂ ਫਿਰ।
ਐਸੋਂ ਆਏ ਆ, ਐਸੋਂ 2 ਕਿੱਲੇ ਉੱਧਰ ਵੀ ਘਟ ਗਏ ਸਹਿਬਜੋਤ ਵਾਲੇ ਮੋਟਰ ਦੇ। ਠੀਕ ਆ, ਜਾਨੂੰ ਆ ਵੀ ਲੱਗ ਜਾਣੀ ਆਪਣੀ ਹੋ ਜਾਣੀ, ਜਾਨੂੰ ਇਹ ਮੂੰਗੀ ਉਹ ਕਰਨੀ ਆ ਉਹਨੇ ਉੱਧਰ, ਉਹ 2 ਕਿੱਲਿਆਂ 'ਚ। ਮਤਲਬ ਮੋਟਰ ਆਪਣੇ 4 ਕਿੱਲਿਆਂ ਨੂੰ ਇਹ ਚੱਲਣੀ ਆ, ਜੇ 4 ਕਿੱਲਿਆਂ ਵਾਸਤੇ ਮੋਟਰ ਬਹੁਤ ਆ।
ਤੇ 2 ਕਿੱਲੇ ਉਹ ਹੋ ਜਾਣੇ 6 ਕਿੱਲਿਆਂ, 5 ਦੀ ਮੋਟਰ ਪਾਣੀ ਪੂਰਾ ਚਾਲ ਜੀ। ਹੈਂ?
ਅੱਜ ਮੀਂਹ ਦੱਸਿਆ ਹੋਇਆ ਹੈ ਨਾ, ਮੀਂਹ ਅੱਜ ਪਿਆ ਹੀ ਨਹੀਂ।
ਮੀਂਹ ਤਾਂ ਰੋਜ਼ ਦੱਸਿਆ ਵਾ, ਰੋਜ਼
ਹੈ
ਮੀਂਹ ਰੋਜ਼ ਰੋਜ਼ ਦਾ ਆਤਾ
ਹੀ, ਰੋਜ਼।
ਅੱਜ ਖਾਸਾ ਮੀਂਹ ਤਾਂ
ਪੈਂਦਾ।
ਕੱਲ ਨੂੰ 70% ਦੱਸਿਆ ਕੱਲ ਨੂੰ।
ਹਲੋ
ਹੂੰ, ਦੱਸਿਆ ਤਾਂ ਰੋਜ਼ ਹੀ ਆ।
2 ਦਿਨ ਬਾਅਦ ਵੀ ਪੈ ਜਵੇ ਮੀਂਹ ਯਾਰ, ਬਹੁਤ ਫਰਕ ਰਹਿੰਦਾ ਏ। ਤੂੰ ਟੈਂਪਰੇਚਰ ਦੇਖ ਲੈ, ਅੱਜ ਵੀ 30 32 ਹੋਣਾ ਟੈਂਪਰੇਚਰ।
ਹਾਂ ਨਾ, ਤਾਪਮਾਨ ਠੀਕ ਆ,
ਵਧੀਆ ਠੰਡ
ਹਾਂ, 35 ਤੱਕ ਵੀ ਟੈਂਪਰੇਚਰ ਹੋਵੇ ਕੁਝ ਨਹੀਂ ਹੈਗਾ।
ਤਾਪਮਾਨ ਨਹੀਂ ਗਲਤ ਹੈਗਾ ਬਾਈ। 37 38 ਤੱਕ ਵੀ ਠੀਕ ਹੈ ਆ, ਕੁਛ ਨਹੀਂ ਕਹਿੰਦਾ।
ਹਾਂ, ਜਾਂ 40 ਤੇ ਟੱਪਦਾ ਨਾ ਫਿਰ ਮਰਦਾ ਬੰਦਾ,
42 43 45 46 ਲਿਆ ਜਦ ਯਾਰ ਦੇਖਦਾ ਉਹ ਤਾਂ ਕਹਿੰਦਾ ਚੱਲਦਾ
ਜਾਂ ਲੋ ਪੈਂਦੀ ਆ। ਆਏ ਹਵਾ ਵੀ ਗੱਗੇ ਹਵਾ ਵੀ ਚੱਲੀ ਜਾਵੇ ਨਾ, ਚਾਹੇ ਧੁੱਪ ਵੀ ਹੋਵੇ, ਆ ਹਵਾ ਚੱਲਦੀ ਆ ਫੇਲ ਨਹੀਂ ਹੁੰਦਾ ਹੈਗਾ। ਜਾਂ ਹਵਾ ਪੱਤਾ ਵੀ ਨਹੀਂ ਹਿਲਦਾ ਹੈਗਾ, ਫਿਰ ਘਬਰਾਹਟ ਹੁੰਦੀ ਆ।
ਆਏ ਆ, ਜਾਣੀ ਕਿ ਗਰਮੀ ਪੈਣੀ ਚਾਹੀਦੀ ਆ,
ਹਾਂ, ਆਹ ਥੈਲੇ ਕੱਲ
ਪੈਣੀ
ਜ਼ਰੂਰੀ ਹੈ।
ਅਸੀਂ ਭਰ ਕੇ ਰੱਖ ਗਏ ਤੇ
ਹੈ
ਜਿਹੜੀ ਆ ਫਸਲ ਆ, ਗਰਮੀ ਭਰੇ ਆ ਇਹ। ਜੇ
ਹਾਂ,
ਹੂੰ
ਧੁੱਪਾਂ ਤਾਂ ਆਪਾਂ ਸਹੀ ਪਊਗੀ ਤਾਂ ਹੀ ਹੋਣਾ ਇਹਨੇ ਵੀ।
ਤਾਂ ਹੀ ਹੋਣਾ,
ਨਹੀਂ, ਇੱਕ ਸਾਲ ਦੇ ਲਾ ਮੀਂਹ ਪਈ ਗਈ, ਹੋਈ ਹੋਈ ਨਹੀਂ ਹੈਗੀ।
ਜੀਰੀ ਨੇ ਹੋਣਾ ਹੀ ਉਹਦੇ ਚ।
ਲੋਕ ਰਾਤ ਇੱਕ ਵਾਰ ਦੇਖਿਆ ਤਿੰਨ ਝਾੜ ਆਇਆ ਜਦ।
ਕਣਕ ਨੂੰ ਜਿੰਨੀ ਠੰਡ ਪਊਗੀ ਉਹਨੇ ਤਾਂ ਹੋਣਾ ਏ।
ਹਾਂ ਹਾਂ, ਉਨੀ ਉਹਦੀ ਵਧੀਆ ਕੁਆਲਿਟੀ।
ਤਾਂ ਹੋਣਾ।
ਇਹ ਵੀ ਉਹੀ ਚੀਜ਼ ਹੈ, ਧੁੱਪਾਂ ਪਊਗੀ ਤਾਂ ਹੈ।
ਇਹਦਾ ਮੌਸਮ ਹੈ ਆਪਣੇ ਪੰਜਾਬ ਨੂੰ ਇਹ
ਪਿਛਲੇ ਸਾਲ ਉਹ ਤਾਂ ਪਿਛਲੇ ਤੋਂ ਪਿਛਲੇ ਸਾਲ ਸਰਦੀ ਲੇਟ ਪਈ ਆ ਬਹੁਤ।
ਹਾਂ।
ਕਣਕਾਂ ਦੇ ਝਾੜ ਦੇਖ ਲੈ ਕਿੱਥੇ ਆ ਗਏ ਤੇ ਬਹੁਤ ਲੇਟ ਪਈ ਦੀ ਸਰਦੀ, ਉਨੀ ਲੰਬੀ ਚਲੇਗੀ ਠੰਡ। ਯਾਰ ਹਰੇਕ ਸਾਲ ਆਪਾਂ ਕਹੀ ਜਾਂਦੇ, ਆਪਾਂ ਤਰੀਕਾ ਉਹੀ ਰੱਖਦੇ ਆ ਫਸਲ ਦੀਆਂ ਲਾਉਣ ਨੂੰ, ਹਰੇਕ ਸਾਲ ਦਿਨਾਂ ਦਾ ਫਰਕ ਪੈਂਦਾ ਏ।
ਹੂੰ ਮੌਸਮ ਦਾ ਫਰਕ ਪੈ ਜਾਂਦਾ, ਪੈ ਜਾਂਦਾ।
ਹੈਂ, ਹਰੇਕ ਸਾਲ ਜੇ 5-4 ਦਿਨਾਂ ਦਾ ਫਰਕ ਪੈਂਦਾ ਪੈਂਦਾ, 10-20 ਸਾਲਾਂ ਤੱਕ ਵੀ ਕਿੰਨਾ ਫਰਕ ਪੈਣਾ।
ਹਾਂ
ਰੇਟ ਆਪਾਂ ਨੇ ਉਹੀ ਰੱਖਣੀ ਆ।
ਹਾਂ, ਨਾ ਪੈਂਦਾ,
ਇਹ ਤਾਂ ਕਿਸੇ ਟਾਈਮ ਅੱਜ ਦੇ 10 ਸਾਲ ਨੂੰ ਲਾ ਲਾ, ਚਾਹੇ 5 ਸਾਲ ਨੂੰ ਲਾ ਲਾ, ਡੇਟਾਂ ਅੱਗੇ ਪਿੱਛੇ ਕਰਨੀਆਂ ਪੈਣੀਆਂ ਏ ਫਸਲਾਂ ਦੀਆਂ।
ਕਰਨੀਆਂ ਪੈਣੀਆਂ।
ਜੇ ਦਰਖਤ ਨਾ ਲਾਏ,
ਹਾਂ, ਦਰਖਤ ਨਹੀਂ ਉਹ ਵੀ ਇੱਕ ਜਿਹੜਾ ਮੌਸਮ ਆ ਇਹ, ਹਾਂ ਮੌਸਮ
ਇਹ ਵੀ ਆ ਜੇ ਦਰਖਤ, ਨਹੀਂ ਦਰਖਤਾਂ ਪਰ ਵੀ ਬਹੁਤ ਆ, ਦਰਖਤਾਂ ਪਰ ਮੌਸਮ ਬਹੁਤ ਖੜਾ ਯਾਰ। ਜੇ ਦਰਖਤ ਹੋਣਗੇ, ਪੂਰੇ ਦਰਖਤ ਹੋਣਗੇ ਨਾ, ਫਿਰ ਮੌਸਮ ਸਹੀ ਰਹੂਗਾ ਆਪਣੇ।
ਜੇ ਬੂਟੇ ਦਰਖਤ ਲਾਓ। ਹਾਂ,
ਆਪਣੇ ਬਾਈ ਆਪਣੇ ਇੱਕ ਪਪੂਲਰ ਬਹੁਤ ਆ। ਪਪੂਲਰ ਤੋਂ ਇਲਾਵਾ ਉੱਦਾਂ ਵੀ ਦੇਖੀ ਆਪਣੇ ਨਹਿਰਾਂ ਨਦੀਆਂ ਕਰਕੇ ਆਪਣੇ ਜੰਗਲ ਵੀ ਬਹੁਤ ਆ।
ਕੂਲਰ ਤੇ ਬਿਨਾਂ ਵੀ ਦਰਖਤ ਬਹੁਤ ਆ ਆਪਣੇ, ਗ੍ਰੀਨਰੀ ਗ੍ਰੀਨਰੀ ਬਹੁਤ ਜ਼ਿਆਦਾ ਆਪਣੇ ਯਾਰ।
ਜੰਗਲ, ਹਾਂ ਜੰਗਲ ਬਹੁਤ ਆ, ਬਹੁਤ ਜੰਗਲ ਆ।
ਆ ਦੇਖ ਲੈ ਪਿੱਛੇ ਜੰਗਲੇ ਆ।
ਇਹਦਾ ਹੁਣ ਸਾਰੇ ਪੰਜਾਬ ਨੂੰ ਇਹ ਹੱਲਾ ਮਾਰਨਾ ਪੈਣਾ ਤਾਂ ਕੋਈ ਬਣਨਾ, ਠੀਕ ਨਹੀਂ ਗੱਲ?
ਹਾਂ, ਸਾਰੇ ਪੰਜਾਬ
ਹਰੇਕ ਬੰਦਾ ਦੋ ਦੋ ਬੂਟੇ ਤਾਂ ਲਾ ਸਕਦਾ ਯਾਰ।
ਯਾਰ ਕੁਛ ਨਹੀਂ ਹੈਗਾ ਲੋਕਾਂ ਸਾਹਮਣੇ, ਇੱਕ ਲਹਿਰ ਜੀ ਬਣ ਗਈ ਜਿਹੜੇ ਕੰਮ ਨੂੰ।
ਹਾਂ,
ਆ ਦੇ ਤੂੰ ਹੋਰ ਦੇਖ ਲੈ, ਆ ਸ਼ਰਦਈ ਪੀਂਦੇ ਆ, ਆ ਸ਼ਰਦਈ ਵਾਲੇ ਦੇਖ ਲੈ, ਸ਼ਰਦਈ ਦੀ ਇਹੋ ਜੀ ਲਹਿਰ ਚੱਲਦੀ ਆ ਕੁੱਲ ਪੰਜਾਬ 'ਚ, ਜਿੱਧਰ ਮਰਜ਼ੀ ਚਲੇ ਜਾ, ਹਰੇਕ ਸੜਕ ਤੇ ਦੁਕਾਨ ਮਿਲ ਜਾਣੀ ਆ।
ਮੈਂ ਵੀ ਸ਼ਰਦਾਈ ਕਹਿਣ ਲੱਗਿਆ ਤਾਂ ਹੁਣ ਸ਼ਰਦਾਈ ਵਾਲੇ ਲਹਿਰ ਜੀ ਬਣੀ ਹੋਈ ਆ ਸ਼ਰਦਾਈ। ਹਾਂ, ਹੈਗੀ ਆ।
ਹੈਂ,
ਪਿਛਲੇ ਸਾਲ ਨੌ ਨਿਸ਼ਾਨ ਹੈਗਾ ਤਾਂ ਕੁਝ ਨਹੀਂ ਲਾਇਆ,
ਨੌ ਨਿਸ਼ਾਨ ਨਹੀਂ ਤਾਂ ਗਾਣੇ ਜੇ ਪਰੇ ਕੰਮ ਚੱਲ ਪਿਆ, ਲੋਕਾਂ ਰਗੜਨ ਲੱਗ ਗਏ।
ਗਾਣੇ ਪਰੇ ਚੱਲ ਪਿਆ ਵਾ।
ਕਿਸੇ ਵੀ ਚੀਜ਼ ਦਾ ਲੋਕ ਇੱਕ ਪਾਸੇ ਨੂੰ ਹੋ ਜਾਂਦੇ ਆ,
ਹਾਂ, ਬੂਟੇ ਵੀ ਲਾਉਣ ਲੱਗ ਜਾਓ ਬਸ।
ਹਾਂ, ਬਾਕੀ ਜਿੱਕਣਾ ਆਪਾਂ ਕਹਿ ਦਿੰਦੇ ਆ ਖੇਤ 'ਚ ਪੁੱਠੇ ਹੱਥ ਦਾ ਛਿੱਟਾ ਦੇ ਦਿੰਦੇ, ਉਹ ਜਿੱਕਣਾ ਹਰਾ ਹੋ ਜਾਂਦਾ ਏ।
ਇਹ ਲਹਿਰੇ ਚੱਲਣੀ।
ਹੂੰ
ਹੂੰ
ਹੁਣ ਜੇ ਆਪਾਂ ਬੂਟਾ ਲਾਈਏ ਆਪਾਂ ਬਰਸਾਤ 'ਚ,
ਹੂੰ
ਬਾਬ ਹੁਣ ਤੇ ਵੀ ਮੈਂ ਕਹਿੰਦਾ 20 ਦਿਨ ਬਾਅਦ ਬੂਟਾ ਲਾਉਣਾ ਸ਼ੁਰੂ ਕਰ ਦੋ, ਬਾਅਦ ਹਰੇ ਹੋ ਜਾਣੇ ਆ।
ਹੁਣ ਆਪਣੇ ਆਪ ਹੋਈ ਜਾਣਾ ਬਈ। ਨਾ ਹੁਣ ਤੇ ਵੀ ਹੁਣੀ ਵੀ ਲਾ ਜਾਓ, ਹੁਣ ਬਰਸਾਤਾਂ ਸ਼ੁਰੂ
ਬਰਸਾਤਾਂ ਸ਼ੁਰੂ ਹੋ ਗਈਆਂ, ਮੌਨਸੂਨ ਆ ਗਿਆ ਜ਼ਿਆਦਾ।
ਨਾ ਬਾਅਦ 20 ਹਲੇ ਕਹਿੰਦੇ ਵੀ ਅਗਸਤ ਦੇ ਸਟਾਰਟਿੰਗ ਚ ਲਾਇਆ ਕਰ ਬੂਟਾ, ਵਧੀਆ ਚੱਲਦਾ ਫਿਰ।
ਹੋ ਅਗਸਤ ਵੀ ਆ ਵੀ ਦਿਨ ਵੀ ਵਧੀਆ ਹੁਣ।
ਬਗਾ ਮੈਂ ਤਾਂ ਸ਼ੁਰੂ ਅਗਸਤ ਮੈਂ ਲਾਉਣੇ ਬੂਟੇ ਮੈਂ ਤਾਂ।
ਹੁਣ ਮੈਂ ਰੋਜ਼ ਅੱਜ ਨਹੀਂ ਮੀਂਹ ਪਿਆ ਆਪਣੇ, ਰੋਜ਼ ਮੀਂਹ ਛਿੜਕਾ ਜਿਹਾ ਤਾਂ
ਉਹੀ ਆ ਯਾਰ,
ਹਾਂ, ਹੋਈ
ਹੋਈ ਹੋ ਜਾਂਦਾ।
ਬੂਟਾ ਤਾਂ ਚਾਹੇ ਸਾਰੇ ਸਾਲ ਚਲਾ ਲਾ, ਜਿਹਨੇ ਤਾਂ ਬੂਟੇ ਦੀ ਦੇਖਭਾਲ ਰੋਜ਼ ਕਰਨੀ ਆ ਉਹ ਤਾਂ ਜਾਂ ਮਰਜ਼ੀ ਲਾ ਲਾ।
ਜਾਂਦਾ
ਹਾਂ,
ਜੇ ਆਪਾਂ ਨੇ ਤਾਂ ਇਹ ਇਹੀ ਜਿਹੀ ਜਗ੍ਹਾ ਲਾਣਾ ਵੀ ਮੁੜ ਕੇ ਤਾਂ ਦੇਖਣਾ ਨਹੀਂ, ਵੀ ਸਮਝ ਲਾ।
ਵੀ ਜਾਣਾ ਨਹੀਂ ਉੱਥੇ, ਜਿੱਕਾ ਉੱਥੇ ਗਰਾਊਂਡ ਗਰੂੰਡ ਮੰਨ ਲਾ, ਇਹਦੇ ਤੋਂ ਕਰ ਲਾ।
ਹਾਂ, ਜਿਹੜਾ ਆਪਣੇ ਗਰਾਊਂਡ 'ਚ ਆ, ਵੀ ਗਰਾਊਂਡ 'ਚ ਜੇ ਤਾਂ ਆਪਾਂ ਬਰਸਾਤਾਂ 'ਚ ਲਾਉਂਦੇ ਆ, ਦੇਖਣ ਦੀ ਲੋੜ ਨਹੀਂ ਬੂਟੇ ਨੂੰ।
ਲੋੜ ਨਹੀਂ ਬੂਟੇ ਨੂੰ।
ਕਿਉਂਕਿ ਪਹਿਲੇ ਸਾਲ ਲੋੜ ਹੁੰਦੀ ਆ ਦੇਖਭਾਲ ਦੀ, ਉਹਦੇ ਬਾਅਦ ਤਾਂ ਬੂਟਾ ਆਪਣੇ ਜੋਗਾ ਹੋ ਜਾਂਦਾ।
ਹੁਣ ਤਾਂ
ਆਪਣੇ ਨਦੀ 'ਚ ਹੈਗੇ ਹੀ ਆ ਬੂਟੇ ਲੱਗੇ ਵੇ ਯਾਰ।
ਤੇ ਵੱਧ ਲਾਉਂਗੇ।
ਕਦ ਪਾਣੀ ਪਾਇਆ ਆਪਾਂ ਨੇ?
ਹਾਂ, ਦੇਖ ਲੈ।
ਬਰਸਾਤਾਂ ਨਾਲੇ ਆ।
ਬਰਸਾਤਾਂ ਨਾਲੇ।
ਬਰਸਾਤਾਂ ਨਾਲ।
ਅਜੇ ਮੈਂ ਕਹਿੰਦਾ ਵੀ ਟੋਏ ਮਰਾ ਕੇ ਇੱਕ ਵਾਰ ਲਾਈਏ ਹੈ।
ਪਲ ਜਵੇ ਬੂਟਾ ਫੇਰ ਨਹੀਂ ਲੋੜ।
ਨਾ, ਨਾ, ਉੱਥੇ ਤਾਂ ਬਹੁਤ ਪਲ ਗਏ, ਉੱਥੇ ਹੋਰ ਲਾਉਣੇ ਉੱਥੇ।
ਲਾਣੇ ਅਸੀਂ ਬੂਟੇ ਅਜੇ।
ਇੱਧਰ ਤੂਤ ਕੋਲ ਲਾਉਣੇ ਆ ਤੂੰ ਹੋਰ, ਉਧਰ ਪਾਲੀ ਸਾਈਡ ਲਾਉਣੇ ਆ ਹੋਰ, ਬੂਟੇ ਬਹੁਤ ਲਾਉਣੇ ਆ।
ਦੱਸਾਂ ਕਿ ਆ ਬੱਕਰੀਆਂ ਵਾਲੇ ਨਹੀਂ ਛੱਡਦੇ, ਡੰਗਰਾਂ ਵਾਲੇ ਬਹੁਤ ਯਾਰ ਤੰਗ ਕਰਦੇ ਆ।
ਛੋਟਿਆਂ ਨੂੰ ਤਾਂ।
ਛੋਟੇ ਬੂਟਿਆਂ ਨੂੰ ਤਾਂ ਛੱਡਦੇ ਹੀ ਨਹੀਂ, ਸਮਝਦੇ ਹੀ ਨਹੀਂ ਲੋਕ ਯਾਰ। ਕਿਆ ਕਹਿੰਦੇ ਆ ਬਾਅਦ ਚ ਵੀ ਗਰੀਬ ਬੰਦੇ ਨੂੰ ਤੰਗ ਕਰਦੇ।
ਯਾਰ ਹਰੇਕ ਬੰਦਾ ਦੋ ਦੋ ਬੂਟੇ ਲਾਉਣੇ ਚਾਹੀਦੇ ਹਰੇਕ ਬੰਦੇ ਨੂੰ। ਜਿਹੜਾ ਕਿੰਨੀ ਆਬਾਦੀ ਪੰਜਾਬ ਦੀ।
ਹੈਂ?
ਮੈਂ ਹਰੇਕ ਬੰਦਾ ਦੋ ਦੋ ਬੂਟੇ ਲਾਉਣ ਲੱਗ ਗਿਆ, ਆਬਾਦੀ ਦੇ ਹਿਸਾਬ ਨਾਲ ਦੇਖ ਲੈ ਕਿੰਨੇ ਬੂਟੇ ਲਾ ਜਾਣੇ।
ਉਹੀ ਕਹਿੰਦਾ ਮੈਂ, ਮੈਂ ਕਿਹਾ ਗੁੱਸਾ ਕਰਦੇ ਆ।
5-5, 10-10 ਬੂਟੇ ਲਾ ਦੋ। ਪੰਜ
ਨਾਲੇ ਬੰਦਾ ਉਨੇ ਕੁ ਜਿੰਨੇ ਪਾਲ ਸਕਦਾ, ਬੰਦਾ ਪਾਲ ਲੈਣੇ ਉਨੇ ਕੁ।
ਪੰਜ ਪੰਜ ਬੂਟੇ ਚਾਹੀਦੇ।
ਆਰਾਮ ਕਰ ਪਾਲਦੇ ਪੰਜ ਬੂਟੇ ਤੇ।
ਮੈਂ ਤਾਂ ਆਪ ਕਹਿੰਦਾ ਸੂਏ ਪਰ ਲਾਣੇ ਅਸੀਂ।
ਉੱਤੇ ਅੰਬ ਉਂਬ ਲਾ ਦੇਣੇ।
ਹੁਣ ਵੱਢ ਕੇ ਨਾ
ਅੰਬ ਲਾਉਣੀ, ਜਾਮਣ ਲਾਉਣੀ।
ਐ ਵਾਰ ਤਾਂ ਮੈਂ ਖਾਸੇ ਲੈ ਕੇ ਆਉਣੇ, ਖਾਸੇ ਲਾਉਣੇ ਆ।
ਅੰਬ ਲਾਉਣੇ, ਜਾਮਣ।
ਤੇ ਤਿੰਨ ਤਾਂ ਮੈਂ ਲਾਤੇ, ਮੈਂ ਪਾਲ ਦੇਣੇ।
ਕਹਿੰਦੇ ਫ੍ਰੀ ਵੀ ਮਿਲਦੇ ਆ ਸਰਕਾਰੀ।
ਆਧਾਰ ਕਾਰਡ ਪਰ ਤੇ ਨਹੀਂ, ਉਹ ਆਪਣਾ ਯਾਰ ਇੱਕ ਨਾ ਐਪ ਆ।
ਇੱਕ ਆਧਾਰ ਕਾਰਡ।
ਆਈ ਹਰਿਆਲੀ ਐਪ ਆ।
ਹਰਿਆਲੀ ਆ।
ਉਹ ਸਰਕਾਰੀ ਨਾਲ ਨਰਸਰੀਆਂ ਚ ਉਹਦੇ ਪਰ ਪਹਿਲਾਂ ਬੁੱਕ ਹੁੰਦੇ ਆ, ਫ੍ਰੀ ਮਿਲਦੇ ਆ।
ਨਹੀਂ, ਸੰਸਥਾ ਵੀ ਬਹੁਤ ਆ, ਪ੍ਰਾਈਵੇਟ ਸੰਸਥਾ ਵੀ ਬਹੁਤ ਆ ਜਿਹੜੇ ਫ੍ਰੀ ਦਿੰਦੀਆਂ ਏ।
ਉਹ ਹੁਣ ਤਾਂ ਜਿੱਥੇ ਮਰਜ਼ੀ ਆਇਆ ਸਰਕਾਰੀ ਚ ਤੈਨੂੰ ਫ੍ਰੀ ਮਿਲ ਜਾਣਾ।
ਫ੍ਰੀ ਮਿਲ ਜਾਣਾ।
ਮਿਲ ਜਾਣਾ, ਵੱਧ ਤੇ ਵੱਧ ਲਾਓ ਬਾਈ।
ਇਹ ਚੀਜ਼ ਤਾਂ ਪਹਿਲ ਆ ਬਾਈ। ਇਹ ਅੱਜ ਲਾਉਂਗੇ ਤਾਂ ਹੀ ਬਾਈ ਕੱਲ ਨੂੰ ਨਜ਼ਾਰਾ ਲਾਉਂਗੇ, ਨਹੀਂ ਤਾਂ ਫਿਰ ਵੱਢੀ ਜਾਓ।
5 ਸਾਲ ਦਾ ਭਵਿੱਖ ਜਾਂ ਅਗਲੇ ਸਾਲਾਂ ਦਾ ਤਾਂ ਹੀ ਵਧੀਆ ਹੋਊਗਾ।
ਨਹੀਂ ਤਾਂ ਫਿਰ ਵੱਢੀ ਤੇ ਜਾ ਰਹੇ ਆ, ਵੱਢੀ ਚਲੋ, ਕੰਮ ਖਤਮ ਹੈ।
ਨਹੀਂ ਤਾਂ ਨਿਆਣੇ ਗਾਲਾਂ ਹੀ ਕੱਢਣਗੇ।
ਚੱਲ ਨਿਆਣੇ ਵੀ ਛੱਡ, ਆਪਣੇ ਗਾਂਹ ਵਾਲੇ ਹੈਗਾ ਉਮਰ ਜੀਣ ਨੂੰ। ਹਲੇ ਹੈਗੇ 20-25 ਸਾਲ ਤਾਂ, ਜਦ ਤੱਕ ਤਾਂ ਚਾਹੀਦੇ ਆ ਸਵਾਦ ਨਾਲ ਜੀਣਾ।
ਚਾਹੀਦੇ। ਨਾ ਨਾ, ਕਰੋ ਬਾਈ ਵੱਧ ਤੇ ਵੱਧ।
ਹੋਰ ਨਹੀਂ, ਬੁੱਢੇ ਹੋ ਕੇ ਦੇਖੂਗੇ ਤਾਂ ਹੱਥ ਆਪਣੇ ਲਾਏ ਵੇ ਵੀ ਮੈਂ ਲਾਇਆ ਤਾਂ ਭਾਈ।
ਲਾਏ ਤੇ ਬਾਈ, ਆਹ ਲਾਏ ਤੇ।
ਅਗਲੀ ਪੀੜ੍ਹੀ ਤੇ ਦੇਖਦੀ ਪੈਂਦੀ ਕਰਕੇ।
ਬਹੁਤਾ ਨਹੀਂ, ਇੱਕ ਦੋ ਬੂਟੇ ਤਾਂ ਹਰੇਕ ਬੰਦਾ ਲਾ ਸਕਦਾ। ਘੱਟ ਤੇ ਘੱਟ ਯਾਰ, ਜਿਹਦੇ ਵਿੱਚ ਜ਼ਮੀਨ ਵੀ ਨਹੀਂ ਵਿਚਾਰੇ ਕੋਲ, ਉਹ ਘਰਾਂ ਵੀ ਲਾ ਸਕਦਾ ਇੱਕ ਦੋ ਬੂਟੇ ਤਾਂ।
ਲਾ ਸਕਦਾ।
ਅੱਗੇ ਕੱਚੇ ਘਰ ਹੁੰਦੇ।
ਜੇ ਘਰ ਨਹੀਂ ਲਾ ਸਕਦੇ, ਘਰ ਵੀ ਜਗ੍ਹਾ ਨਹੀਂ ਹੈਗੀ, ਕਿਤੇ ਵਿਹਲੀ ਜਗ੍ਹਾ ਦੇਖ ਕੇ ਆਪਣੇ ਹਿੱਸੇ ਦਾ ਲਾਇਆ ਹੋ ਜਾ ਕੇ, ਆਪੇ ਪਲ ਜਾਣਾ।
ਆਪੇ ਪਲ ਜਾਣਾ।
ਜਿਹਦੀ ਕਰਮ, ਜਿਹੜੇ ਬੂਟੇ ਦੀ ਉਹਦੀ ਜ਼ਿੰਦਗੀ ਹੈ ਵਿਚਾਰੇ ਦੀ ਲਿਖੀ ਵੀ, ਉਹਨੇ ਪਲੇ ਜਾਣਾ।
ਹੁਣ ਅਸੀਂ ਘੱਟੋ ਘੱਟ 4-5 ਸਾਲ ਪਹਿਲਾਂ ਤੇ ਉੱਥੇ, 5 ਸਾਲ ਤੇ ਹੀ ਪਹਿਲਾਂ ਦੀ ਗੱਲ ਆ, ਔਰ ਆਪਣੇ ਅੱਡੇ ਪਰ ਲਾਏ ਤੇ ਅਸੀਂ। ਮੈਂ ਦੇਖੇ ਤੇ ਵੀ ਅਸੀਂ ਲਾਏ ਹੋਏ ਬੂਟੇ ਚੱਲ। ਉਹ ਕਿਹੜਾ ਪਾਣੀ ਪਿਆ ਦਾ?
ਆਪੇ ਪਲ।
ਆਪੇ ਪਲ ਗਏ। ਅਸੀਂ ਬਰਸਾਤਾਂ 'ਚ ਲਾਏ ਤੇ ਜਦ ਪਿੱਛੇ ਤੇ ਆਏ ਤੇ ਸਰਕਾਰ ਵੱਲ।
ਘਰਾਂ ਦਾ ਮੰਨਣਾ ਨਹੀਂ, ਮੈਂ ਕਿ 3-4 ਹਜ਼ਾਰ ਦੇ ਬੂਟੇ ਲਾਤੇ ਹੋਣੇ ਲਿਆ ਲਿਆ ਕੇ ਹੁਣ ਤੱਕ, ਹੈਂ। ਪਰ ਇੱਕ ਗੱਲ, ਉਹ ਥੱਲੇ ਨਾ ਜਦ ਭਰਤ ਪਾਇਆ ਆਪਾਂ ਨੇ ਮਲਬਾ ਪਿਆ ਵਾ, ਹੈਂ, ਉਹਦੇ ਕਰਕੇ ਬੂਟਾ ਚੱਲਦਾ ਹੀ ਨਹੀਂ।
ਚੱਲਦਾ ਨਹੀਂ ਉਹਦਾ। ਜੜ ਨਹੀਂ ਜਾਂਦੀ ਥੱਲੇ।
ਸੁੱਕਦੇ ਵੀ ਨਹੀਂ।
ਹੋ ਜਾਂਦੀ ਆ।
ਜੜ ਨੂੰ ਜਗ੍ਹਾ ਨਹੀਂ ਮਿਲਦੀ ਹੁਣ।
ਦੂਜੀ ਗੱਲ ਆ, ਆਪਾਂ ਗਮਲਿਆਂ 'ਚ ਲਾਉਂਦੇ, ਗਮਲੇ 'ਚ ਬੂਟਾ ਬਾਈ ਆਪਾਂ ਜਿਹੜੇ ਲਾਉਂਦੇ ਟੌਰ ਵਾਲਾ ਬੂਟਾ ਨਾ ਲਾਓ, ਪਹਿਲੀ ਗੱਲ ਤਾਂ ਹੈਗੀ ਯਾਰ।
ਹਾਂ।
ਹੈਂ, ਛਾਂ ਵਾਲੇ ਨਿੰਮ ਡੇਕ ਆ ਬੂਟੇ ਲਾ ਲਓ, ਉਹ ਜ਼ਿਆਦਾ ਵਧੀਆ ਏ।
ਆਪਾਂ ਗਏ ਤੇ ਲੁਧਿਆਣੇ ਯੂਨੀਵਰਸਿਟੀ 'ਚ, ਕਿੱਡਾ ਟੋਆ ਪੱਟ ਕੇ ਉਹਨੇ ਦੱਸਿਆ ਹੋਇਆ ਤਾ ਵੀ
ਹਾਂ।
ਟੌਰ ਵਾਲੇ ਤਾਂ ਉਹੀ ਜਗ੍ਹਾ ਦਫ਼ਤਰਾਂ ਜਿੱਥੇ ਮਾਲੀ ਲੱਗੇ ਹੋਏ ਵੀ 24 ਘੰਟੇ ਬੂਟਿਆਂ ਜੋਗੇ ਹੀ ਆ ਜਿਹੜੇ।
ਤਿੰਨ ਲਹਿਰਾਂ ਬਣਾਈ ਦੀਆਂ।
ਸਮਝਿਆ ਵੀ ਬੰਦਾ ਇੱਕ ਜਣਾ ਬੂਟਿਆਂ ਤੇ ਹੀ ਆ।
ਉਹ ਲਹਿਰਾਂ ਦੱਸੀਆਂ ਹੋਈਆਂ ਸੀ, ਪਹਿਲਾਂ ਕਹਿੰਦਾ ਟੋਆ ਪੱਟੋ ਇੰਨਾ ਡੂੰਘਾ,
ਰੂੜੀ ਰੂੜੀ ਮਿੱਟੀ, ਰੂੜੀ ਮਿੱਟੀ ਫੇਰ ਵਿੱਚ ਲੱਗਣਾ।
5 ਫੁੱਟ
ਫੇਰ ਬੂਟਾ ਲਾਓ ਕਹਿੰਦਾ।
ਐਂ ਕਹਿੰਦਾ ਜਿੰਨਾ ਪੋਲਾ ਰਹੂਗਾ ਉਨਾ ਛੇਤੀ ਚੱਲੂਗਾ।
5 ਫੁੱਟ ਡੂੰਘਾ ਟੋਆ ਇੰਨਾ ਚੌੜਾ ਟੋਆ ਚਾਹੀਦਾ ਏ।
ਹਾਂ, ਹਾਂ।
ਇੰਨਾ ਚੌੜਾ ਟੋਆ ਮਾਰ ਕੇ ਉਹਦੇ ਐਨ ਸੈਂਟਰ 'ਚ ਮਿਣ ਕੇ ਗੱਭੇ ਬੂਟਾ ਲੱਗਦਾ ਪੋਲੀ ਕਰਕੇ, ਘੱਟੋ ਘੱਟ ਲੱਖ ਲੱਖ ਡੂੰਘਾ।
ਹਾਂ, ਛੇਤੀ ਉਨੀ ਛੇਤੀ ਇਹ ਬੂਟਾ ਚੱਲਦਾ, ਕਿਉਂਕਿ ਸਾਡਾ ਰੂੜੀ ਮਿਲਣੀ ਉਹਨੂੰ, ਹੋਰ ਚੱਲ ਪੈਂਦਾ ਜੀ।
ਉਹ ਵੀ ਆਪਾਂ ਬਰਮੇ ਨਾਲ ਕੱਢ ਕੇ ਉਨੀ ਜਗ੍ਹਾ ਲਾ ਦਿੰਦੇ ਆ, ਆਲੇ ਦੁਆਲੇ ਜਗ੍ਹਾ ਟਾਈਟ ਆ, ਹੈਂ, ਉਹਦੀ ਗਰੋਥ ਕਿਆ ਹੋਣੀ ਆ?
ਜੜ ਨਹੀਂ ਫੈਲਣੀ, ਗਰੋਥ ਨਹੀਂ ਹੋਣੀ।
ਚਲੋ ਵੱਟ ਲਾ ਲਓ ਬੂਟੇ, ਬਾਅਦ ਚ ਲਾਇਓ।
ਬੂਟੇ ਤਾਂ ਲਾਏ ਹੋਏ ਆ ਅਸੀਂ, ਹੋਰ ਲਾ ਦੇਣੇ। ਬੂਟੇ ਤਾਂ ਲੱਗ ਗਏ ਆ। 2 ਕਿੱਲੇ ਆਏ ਸੀ ਲਾਏ, ਕਿੱਲਾ ਗਾਹਾਂ ਨੂੰ ਅਸੀਂ ਹੋਰ ਲਾ ਦੇਣਾ।
ਹਾਂ, ਮੈਂ ਸਾਰੀ ਜ਼ਮੀਨ ਚ ਲਾਤੇ, ਮੈਂ ਕੋਈ ਰੱਖੀ ਹੋਣੀ।
ਕੋਈ ਚਾਹੇ ਆਪਾਂ ਫੁੱਲ, ਚਾਹੇ ਆਪਾਂ ਮਤਲਬ ਨੂੰ ਲਾਦੇ 5 ਸਾਲ ਵਾਸਤੇ, ਪਰ ਆਪਾਂ ਐ ਆ ਨਾ ਵੀ ਲਾ ਕੇ ਆਪਾਂ ਕਿਹੜਾ ਹਟਣਾ, ਗਾਂਹ ਨੂੰ ਫੇਰ ਲਾ ਦਿੰਦੇ ਆ।
ਹਟਣਾ ਨੀ।
ਵਿਆਹ ਵਟਾ ਲੇ, ਆਪਾਂ ਲਾਏ ਦਿੰਦੇ, ਗਾਂਹ ਨੂੰ ਤਾਂ ਆਪਣੇ ਏਰੀਏ 'ਚ ਲੱਗੇ ਹੀ ਜਾਂਦਾ।
ਹਟਣਾ ਨੀ। ਹੁਣ ਰੇਟ ਵੀ ਚੰਗਾ ਕਹਿੰਦੇ ਬਾਈ ਬੂਟਿਆਂ ਦਾ।
ਇਹ ਤਾਂ ਹੀ ਤਾਂ ਆਪਣੇ ਏਰੀਆ ਦਾ ਫਰਕ ਆ, ਆਪਣੇ ਏਰੀਆ ਦਾ ਬਹੁਤ ਫਰਕ ਆ, ਠੰਡਾ ਰਹਿੰਦਾ, ਬਹੁਤ ਜ਼ਿਆਦਾ ਫਰਕ ਆ।
ਹੋਰ ਪਾਸੇ ਟੈਂਪਰੇਚਰ ਦੱਸ ਦਿੰਦੇ ਆ, ਰੂਪਨਗਰ ਦਾ ਘੱਟ ਹੁੰਦਾ ਹਮੇਸ਼ਾ।
ਹਾਂ, ਆਪਣੇ ਟੈਂਪਰੇਚਰ ਹੋਰ ਸਿਟੀਆਂ ਨਾਲੋਂ ਘੱਟ ਹੁੰਦਾ ਏ।
ਹਾਂ, ਤੇ ਘੱਟ ਆ।
ਬਸ ਕਰ। ਤੇਰੀ ਪੱਟੋ ਫਿਰ।
ਇਹ ਸੁਣਦਾ ਨਹੀਂ ਹੈ ਬੰਦੇ ਨੂੰ।
ਇਹ ਤਾਂ ਦਿਹਾੜੀ 'ਤੇ ਰੱਖਿਆ ਵਾ। ਸੱਚੀ ਗੱਲ। ਇਹ ਤਾਂ ਦਿਹਾੜੀ 'ਤੇ ਰੱਖਿਆ ਵਾ।
ਇੱਕ ਦਿਨ ਤਾਂ ਇਹ।
ਇੱਕ ਦਿਨ, ਮੈਂ ਕਹਿੰਦਾ 2 ਦਿਨ।
ਇਹ ਸੁਣਦਾ ਘੱਟ ਆ। ਇੱਕ ਦਿਨ।
ਸਹੀ ਹੈ। 2 ਦਿਨ ਫੇਰ ਦੂਏ ਲਾਏ। ਦੋ ਆਏ ਤੇ।
ਦੋ ਆਏ ਤੇ।
ਚਾਰ ਪੰਜ ਦਿਹਾੜੀਆਂ ਹੋ ਗਈਆਂ।
ਕਿਆ ਕਰੂੰਗੇ ਕੱਦੂ ਹੁਣ?
ਕੱਦੂ ਕਰ ਦੇਣਾ ਫੇਰ ਉਹ ਹੇਠਲੇ ਦਾ।
ਉਹ ਬੰਨ ਲਾ।
ਹਾਂ, ਬੰਨ ਲਾ ਕੇ ਤਾਂ ਕਰ ਦੇਣਾ ਇੱਕ ਦਾ। ਇਹ ਕੈੜਾ ਹੋਣ ਤੇ ਫੇਰ। ਯਾਦ ਦਾ ਨਹੀਂ ਪਤਾ ਹੈਗਾ ਕਿੱਧਰ ਲੱਗ ਜਾਣਾ।
ਹਾਂ, ਇਹਨਾਂ ਜ਼ਿਆਦਾ ਲੰਘਣ ਨਹੀਂ ਦੇਣਾ ਕਿਤੇ, ਲੰਘਣ ਨਹੀਂ ਦੇਣਾ ਹੁਣ।
ਇਹਨਾਂ ਨੂੰ ਕਿੱਥੇ ਲੱਗਣ ਦੇਣਾ?
ਹਾਂ।
ਆ ਪੰਜ ਛੇ ਤਾਂ ਲਾਉਂਗੇ ਸਾਲੇ ਜੇ ਹੋਰ ਨਹੀਂ।
ਹਾਂ ਬਈ, ਪੰਜ ਛੇ ਬੰਦੇ ਤਾਂ ਲਾਓ। ਹੈਂ? ਪਾਣੀ ਪੀ ਲਾ, ਪਾਣੀ ਪੀ ਲਾ।
ਪਾਣੀ ਪਿਲਾ ਦੇ। ਪਾਣੀ ਪਿਲਾ ਕੇ ਚਾਹ ਪਿਲਾ।
ਨਹੀਂ, ਪਹਿਲਾਂ ਚਾਹ ਪਿਲਾ ਦੇ, ਫਿਰ ਪਾਣੀ ਪਿਲਾ ਦੇ। ਫਿਰ ਠੰਡੇ ਰਹੋਗੇ, ਗਰਮ ਨਹੀਂ ਹੋਵੋਗੇ।
ਹਾਂ।
ਫਿਰ ਗਰਮ ਨਹੀਂ ਹੋਵੋਗੇ, ਠੰਡੇ ਰਹੋਗੇ।
ਉਹੀ ਕਹਿੰਦੇ। ਉੱਥੇ ਫਿਰ ਥੈਲਾ ਲਾਤਾ ਉਹਦਾ।
ਥੈਲੇ ਲਾਏ ਹੋਏ ਆ। ਦਵੱਲੇ ਲਾਤੇ, ਉਹ ਪਰਲੀ ਸਾਈਡ ਵੀ ਲਾਇਆ ਹੋਇਆ ਹੈ ਤਾਂ।
ਅੱਛਾ। ਚੱਲ ਲੋਡ ਪੈਣ ਤੇ ਠੀਕ ਹੈ।
ਹੂੰ।
ਬਾਕੀ ਆ ਦੇਖ ਲੈ, ਸਾਲਾ ਇੱਕ ਪਾਸੇ ਹੋ ਗਿਆ ਵਾ ਕਰ।
ਫੂਸ ਜਿਹਾ ਇਕੱਠਾ ਸਾਈਡ ਪਰ ਆ ਗਿਆ।
ਬਾਕੀ ਆ ਪਹਿਲਾਂ ਭਰਤਾ ਤਾ, ਹੈਂ?
ਰਾਤ ਦੀ ਚੱਲਦੀ ਆ, ਰਾਤ ਦੀ ਭੱਜੀ ਨਹੀਂ ਹੁਣ ਤਾਂ।
ਅੱਛਾ।
ਰਾਤ ਦੀ ਚੱਲਦੀ।
ਚਲੋ ਕਸਰ ਕੱਢਤੀ ਫੇਰ ਜਿਹੜੀ 2 ਦਿਨ ਆਈ। ਆ ਬਿਰਲੇ ਵਿੱਚ ਕਹਿੰਦੇ ਭੱਜਦੀ ਓ ਨਹੀਂ, ਬਿਰਲਾ ਫਾਰਮ। ਆਪਣੇ ਫੇਰ ਜਿੱਦਾਂ ਦਾ ਉਹ ਮੀਂਹ ਜਿਹਾ ਪਿਆ, ਉਦਾਂ ਦੀ ਠਹਿਰ ਜੀ ਹੋ ਗਈ।
ਉਹ ਬੂਟੇ ਬਾਟੇ ਬਹੁਤ ਆ।
ਬਾਕੀ ਹੇਠਲੇ ਦਾ ਕਰ ਦਿੰਦੇ।
ਆ ਚੱਲਦੀ ਬਾਈ ਖਾਲ, ਆਹੀ ਖੇਤ 'ਚ ਸਾਡੀ ਖਾਲ ਰਹਿ ਗਈ, ਹੋਰ ਕਿਤੇ ਖਾਲ ਨਹੀਂ ਹੈਗੀ।
ਉਹ ਵੀ ਹੁਣ ਬਗਾਨੇ ਕਰਕੇ।
ਇਹ ਵੀ ਬਗਾਨਾ ਖੇਤ ਆ ਤਾਂ ਕਰਕੇ, ਨਹੀਂ ਤਾਂ
ਆਪਣਾ ਹੋਵੇ ਫਿਰ ਤਾਂ ਇਹ ਵੀ ਨਹੀਂ ਰਹੇ।
ਇਹ ਵੀ ਨਾ ਰਹੇ।
ਹੁਣ ਆ ਵੀ ਤਾਂ ਆਪਾਂ ਨੇ ਤਾਂ ਹੀ ਪਾਈ ਵੀ, ਇਹਦੇ ਕਰਕੇ ਹੀ ਪਾਈ ਵੀ।
ਇਹਦੇ ਕਰਕੇ ਬਾਈ ਇਹ।
ਨਹੀਂ ਉਰੇ ਕੇ ਲੋੜ
ਨਹੀਂ ਹੋਰ ਕਿਸੇ ਉਹ ਖੇਤ 'ਚ ਬਾਈ ਸਾਡੇ ਖਾਲ ਨਹੀਂ, ਆਹੀ ਖਾਲ ਆ।
ਇਹੀ ਹੈ।
ਇਹੀ 3 ਕਿੱਲਿਆਂ ਦੀ ਖਾਲ ਆ ਉਹ ਤੱਕ, 2.5-3 ਕਿੱਲਿਆਂ ਦੀ ਲਾਮ ਆ।
ਹੁਣ ਫੇਰ ਖਾਲੇ ਖਾਲ ਜਾਂਦਾ ਪਾਣੀ।
ਖਾਲੇ ਖਾਲ ਐਨ ਅਸੀਂ ਮਿੱਟੀ ਕੱਢੀ ਵਿੱਚ ਤੇ ਦਵੱਲੇ ਤੇ ਮਿੱਟੀ ਲਾਈ।
ਬਸ ਠੀਕ।
ਇੱਧਰ ਖੇਤ ਚੋਂ ਵੀ ਵਿੱਚ ਤੇ ਵੀ ਕੱਢੀ, ਟੱਕ ਟੱਕ ਦੋ ਦੋ ਟੱਕ।
ਬਸ ਠੀਕ।
ਸਵੇਰ ਦੇ ਤਾਂ ਲੱਗੇ ਹੋਏ ਇਹਦੇ ਪਰੇ।
ਬਸ ਫੇਰ ਵਧੀਆ, ਹੁਣ ਮੌਜ ਵੀ ਹੈ ਜਦ ਮਰਜ਼ੀ।
ਸਿਰੇ ਤੱਕ ਪਾਣੀ ਜਾਂਦਾ।
ਥੈਲਿਆਂ ਪਰ ਨੂੰ ਜਦ ਜੀਰੀ ਲੱਗੀ ਵੀ ਥੈਲਿਆਂ ਪਰ ਨੂੰ ਜਾਈ ਜਾਣ ਦੇ, ਨਾ ਨੱਕੇ ਵੱਢ। ਦੋ ਦੋ ਦੇ ਵੱਢੀ ਜਾਂਦੇ।
ਉਹ ਖੇਤ ਉੱਚਾ ਏ, ਅਸੀਂ ਦੇਖਿਆ, ਖੇਤ ਬਹੁਤ ਉੱਚਾ, ਉਹ ਬੰਨ ਲਾ।
ਅੱਛਾ।
ਖੇਤ ਉੱਚਾ।
ਠੀਕ। ਉਹ ਖਾਲ ਬਗੈਰ ਤਾਂ ਅਸੀਂ ਤੈਨੂੰ ਕਿਹਾ ਤਾਂ, ਤੂੰ ਕਹਿੰਦਾ ਖਾਲ ਵਾਹ ਦੇ। ਕੋਈ ਖਾਲ ਵਾਹ ਕੇ ਕਾਹਦੇ ਜੋਗੇ?
ਆ ਗਏ ਬੰਦੇ। ਟਰੈਕਟਰ ਉਰੀ ਖੜਾ, ਪਨੀਰੀ ਲਿਆਂਦੀ ਵੀ ਬਾਈ ਆਪਾਂ ਨੇ, ਸਵੇਰ ਦਾ ਉਰੀ ਖੜਾ ਏ।
ਜੁਗਨੂ, ਓ ਜੁਗਨੂ, ਉਰੇ ਆ।
ਜੇ ਨੌ ਬੰਦੇ ਹੁੰਦੇ ਕੱਦੇ ਘੰਟਾ 2 ਘੰਟੇ ਪਹਿਲਾਂ ਲਾ ਕੇ ਵਿਹਲੇ ਹੋ ਜਾਣਾ ਤਾ।
ਖਬਰੇ ਵਾਲੇ ਕਿੱਧਰ ਜਾਈ ਜਾਂਦੇ? 15 ਦਿਨ ਹੋ ਗਏ।
ਦੇਖ ਲਾ।
ਕੱਦੂ ਕਰਿਆ ਨੂੰ।
ਇਹੀ ਨਹੀਂ ਬਾਈ ਗਈ ਜਾਂਦੇ, ਦੇਖ ਲਾ।
ਹੈਂ? ਨਾਲੇ ਮੋਟਰ ਪਰ ਰਹਿੰਦੇ ਆ।
ਨਹੀਂ ਕਿ ਹੋਰ ਬੰਦੇ ਹੋ ਗਏ ਵਿਹਲੇ, ਅਸੀਂ ਉਹਨਾਂ ਦੇ ਲਵਾ ਲੈਣੇ।
ਉਹੀ ਕਹਿਣਾ ਵੀ ਪੱਟਣੀ ਦੱਸੋ, ਨਹੀਂ ਪੱਟਣੀ ਨਾ ਦੱਸੋ।
ਤਾਂ ਦੱਸੋ। ਚੱਲ ਹੋ ਕੋਲ ਨੂੰ ਪੁੱਛ।